ਆਹ ਦੇਖ ਲਓ, ਕਨਵਿਕਟਡ, ਕਨਵਿਕਟਡ ਦਾ ਮਤਲਬ ਦਾ ਸਜ਼ਾ ਦੇਣੀ, 16 ਕੇਸ ਤੇ ਕਨਵਿਕਟਡ 4 ਕੇਸ, 20 ਕੇਸਾਂ ਵਿੱਚ ਸਜ਼ਾ ਹੋਈ ਆ, 20 ਕੇਸਾਂ ਵਿੱਚ। ਆਹ ਦੇਖ ਲਓ ਮੁਲਜ਼ਮਾਂ ਦੀ, ਕਿਹਨੂੰ ਕਿਹਨੂੰ ਕਨਵਿਕਟ ਕਰਾਇਆ, 200 ਬੰਦਾ ਨੂੰ ਕਨਵਿਕਟ ਕਰਾਇਆ। ਉਹ ਜੇ ਤੁਸੀਂ ਉਹ ਸ਼ਰਮ ਕਰੋ, ਸ਼ਰਮ ਕਰੋ ਆਪਣੇ ਆਪ ਨੂੰ ਪੰਥਕ ਲੀਡਰ ਕਹਾਣ ਵਾਲਿਓ। ਜੇ ਤੁਹਾਨੂੰ ਫਿਕਰ ਹੋਵੇ ਪਹਿਲਾਂ ਆ ਕੇ ਪੁੱਛੋ ਕਿ ਜੀ ਸਾਨੂੰ ਲਿਸਟ ਦੇ ਦਿਓ ਨਾ, ਸਜ਼ਾ ਕਿਹਨੂੰ ਹੋਈ ਆ, ਸਾਨੂੰ ਲਿਸਟ ਦੇ ਦਿਓ ਨਾ। ਉਹ ਪੰਥਕ ਲੀਡਰ ਕਹਾਉਣ ਵਾਲਿਓ, ਪੰਥਕ ਦੇ ਉੱਤੇ ਨਾਮ ਤੇ ਰੋਟੀਆਂ ਸੇਕਣ ਵਾਲਿਓ, ਕਦੇ ਪੁੱਛਿਆ ਕਿਸੇ ਨੇ? ਪੁੱਛਿਆ ਕਦੇ ਕਿਸੇ ਨੇ? ਆ ਜਿਹੜਾ ਹੁਣ 2015 ਚ ਆ ਮੋਦੀ ਗਵਰਨਮੈਂਟ ਨੇ ਦਿੱਤੀ ਹੋਈ ਟਾਈਟਲ ਨੂੰ ਕਲੀਨ ਚਿੱਟ, ਆ ਉਹਦਾ ਆਰਡਰ ਅੱਜ ਮੈਂ ਰਿਜੈਕਟ ਕਰਾਈ ਆ, ਮੈਂ ਰਿਜੈਕਟ ਕਰਾਈ ਆ। ਆ ਆਰਡਰ ਦੇ ਵਿੱਚ ਪੈਰਾ ਨੰਬਰ 15 ਵਿੱਚ ਤੁਹਾਨੂੰ ਹੁਣ ਇਹਦੀ ਕਾਪੀ ਦੇ ਦਿਆਂਗੇ। HS Phoolka, learned senior counsel for the complainant, argued. ਅੱਗੇ ਉਹ ਕਹਿੰਦਾ, as regard the argument of learned senior counsel HS Phoolka, 18 number ਪੈਰੇ 'ਚ। ਫੂਲਕਾ ਨੇ ਤਾਂ ਧੋਖਾ ਕਰਤਾ ਪੰਜਾਬ ਨਾਲ ਇਹ ਟਾਈਟਲ ਤੇ ਸੱਜਣ ਦੇ ਕੇਸ ਕਰਕੇ। ਇਹ ਕਹਿੰਦੇ ਆਪਣੇ ਇਲਾਕੇ 'ਚ ਕੰਮ ਕਰਨਾ ਚਾਹੀਦਾ ਸੀ। ਅੱਜ ਮੈਂ ਚੈਲੰਜ ਕਰਦਾ ਪੰਜਾਬ ਦੇ ਇੱਕ ਵੀ ਐਮਐਲਏ ਨੂੰ, ਜਿੰਨਾ ਕੰਮ ਮੇਰੇ ਇਲਾਕੇ 'ਚ ਹੋਇਆ ਕੱਢ ਕੇ ਦਿਖਾ ਦਿਓ ਤੁਸੀਂ, ਦਿਖਾ ਦਿਓ ਜੇ ਕਿਸੇ ਜੁਰਤ। ਸਾਰਿਆਂ ਨੂੰ ਚੈਲੰਜ ਕਰਦਾ। ਦਾਖਾ ਹਲਕਾ ਇੱਕੋ ਪਹਿਲਾ ਹਲਕਾ ਜਿਹਦੇ 'ਚ ਸਾਰੇ ਪ੍ਰਾਇਮਰੀ ਸਕੂਲਾਂ 'ਚ 118 ਦੇ 18 'ਚ ਪ੍ਰਾਇਮਰੀ ਜੋ ਸਮਾਰਟ ਕਲਾਸਰੂਮ ਬਣਾਇਆ, ਮੈਂ ਬਣਾਇਆ ਆਪਣੇ ਦੋਸਤਾਂ ਦੀ ਮਦਦ ਦੇ ਨਾਲ, ਕੋਈ ਸਰਕਾਰੀ ਮਦਦ ਨਹੀਂ ਲਈ। ਅੱਜ ਮੈਨੂੰ ਮੈਂ ਕਹਿਣਾ ਪੈ ਰਿਹਾ ਜੋ ਕਿ ਅੱਜ ਤੱਕ ਮੈਂ ਕਿਹਾ ਨਹੀਂ। ਸਾਰੇ ਪ੍ਰਾਇਮਰੀ ਸਕੂਲਾਂ ਦੇ ਵਿੱਚ ਸਮਾਰਟ ਕਲਾਸਰੂਮ ਬਣਾਏ ਆ, ਉਹ ਉੱਥੇ ਮੋਬਾਈਲ ਡਿਸਪੈਂਸਰੀ ਚੱਲ ਰਹੀ ਹੈ। 20 ਪਿੰਡਾਂ ਦੇ ਵਿੱਚ ਮੁਫਤ ਦਵਾਈਆਂ, ਮੁਫਤ ਟੈਸਟ, ਮੁਫਤ ਇਲਾਜ 20 ਪਿੰਡਾਂ ਵਿੱਚ ਚੱਲ ਰਿਹਾ। ਇੱਕ ਸਾਲ ਹੋ ਗਿਆ, ਰੋਜ਼ ਉੱਥੇ 180 190 ਮਰੀਜ਼ ਹੁੰਦੇ ਆ ਰੋਜ਼ ਦੇ। ਇੰਡੀਆ 'ਚ ਕਿਤੇ ਵੀ ਇਹੋ ਜਿਹਾ ਮੋਡਿਊਲ ਨਹੀਂ ਹੈ, ਕਿਤੇ ਇਹੋ ਜਿਹਾ ਮੋਡਿਊਲ ਨਹੀਂ ਹੈ। ਉਹ ਗਰੀਬਾਂ ਨੂੰ ਵੰਡਣ ਵਾਲੀ ਜਿਹੜੀ ਕਣਕ ਆ, ਉਹਨੂੰ ਵਿੱਚੋਂ ਚੋਰੀ ਕਰ ਕਰਕੇ ਵਿੱਚ ਪਾਣੀ ਪਾ ਕੇ ਵੇਚਦੇ ਸੀ। ਉਹ ਸਿਰਫ ਦਾਖੇ ਹਲਕੇ 'ਚ ਰੰਗੇ ਹੱਥ ਫੜਵਾਇਆ, ਰੰਗੇ ਹੱਥ। ਅੱਜ ਦਾਖੇ ਹਲਕੇ 'ਚ ਕੋਈ ਕਣਕ ਗਰੀਬ ਨੂੰ ਘੱਟ ਨਹੀਂ ਦੇ ਸਕਦਾ। ਪੰਜਾਬ ਮੇਰਾ ਚੈਲੰਜ ਆ, ਜਿਹੜੇ ਆ ਕਹਿਣ ਵਾਲੀ ਆ ਨਾ, ਐਂ ਕਰ ਸੁਖਪਾਲ ਸਿੰਘ ਖਹਿਰਾ, ਦਿਖਾ ਦੇ ਆ ਕੇ ਆਪਣੇ ਹਲਕੇ 'ਚ ਮੇਰੇ ਮੁਕਾਬਲੇ ਵਿੱਚ ਕੀ ਕੀਤਾ।
ਇੱਥੇ ਦਿੱਲੀ ਦੇ ਵਿੱਚ ਨਾ ਸੱਜਣ ਟਾਈਟਲਰ ਨੂੰ ਰਾਹੁਲ ਗਾਂਧੀ ਦਾ ਨਾਮ ਲੈਣ ਲੱਗੇ ਨਾ, ਪੈਂਟ ਸਰਕ ਜਾਂਦੀ ਆ ਲੋਕਾਂ ਦੀ। ਜਿੱਦੇ ਵਿਧਾਨ ਸਭਾ 'ਚ ਰਾਹੁਲ ਗਾਂਧੀ ਦਾ ਨਾਮ ਆਇਆ ਸੀ ਨਾ, ਤੇ ਮੈਂ ਜਦੋਂ ਉੱਠ ਕੇ ਉੱਥੇ ਉੱਠ ਕੇ ਪੂਰੇ ਦਾ ਪੂਰਾ ਜ਼ੋਰ ਨਾਲ ਬੋਲਿਆ ਸੀ। ਹਾਂ, ਕੌਣ ਆਇਆ ਸੀ ਮੇਰੇ ਨਾਲ? ਪੰਜਾਬ ਦੇ ਲੋਕੋ, ਯਾਦ ਕਰ ਲਓ। ਮੇਰੇ ਵਾਸਤੇ ਜੇਕਰ ਗੁਰੂ ਗ੍ਰੰਥ ਸਾਹਿਬ ਸਭ ਤੋਂ ਜ਼ਿਆਦਾ ਪਿਆਰਾ, ਜੇ ਮੇਰੇ ਵਾਸਤੇ 84 ਦਾ ਮੁੱਦਾ ਪਿਆਰਾ, ਤੁਸੀਂ ਮੈਨੂੰ ਧੋਖੇਬਾਜ਼ ਕਹਿ ਲਓ, ਬੇਈਮਾਨ ਕਹਿ ਲਓ, ਬੇਕਰਾਰ ਕਹਿ ਲਓ, ਮੈਨੂੰ ਸਭ ਮਨਜ਼ੂਰ ਆ, ਸਭ ਮਨਜ਼ੂਰ ਆ ਮੈਨੂੰ। ਪਰ ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਬੇਨਤੀ ਕਰਦਾ ਹੱਥ ਜੋੜ ਕੇ, ਇਹ ਸੋਸ਼ਲ ਮੀਡੀਆ ਤੇ ਨਾ ਜਾਇਓ। ਜੇ ਮੈਂ ਲੱਖਾਂ ਰੁਪਏ ਖਰਚ ਕੇ ਸੋਸ਼ਲ ਮੀਡੀਆ ਦੀ ਟੀਮ ਖਰੀਦ ਕੇ ਲਗਾਈ ਹੁੰਦੀ, ਮੈਂ ਬਹੁਤ ਵਧੀਆ ਲੀਡਰ ਸੀ। ਜੇ ਮੈਂ ਉਹੀਓ ਲੱਖਾਂ ਰੁਪਏ ਜਾ ਕੇ ਮੁਫਤ ਦਵਾਈਆਂ ਚ ਲਾਇਆ, ਮੈਨੂੰ ਤਾਂ ਸਿਆਸਤ ਹੀ ਨਹੀਂ ਆਉਂਦੀ। ਮੈਨੂੰ ਨਹੀਂ ਆਉਂਦੀ ਨਾ ਸਹੀ ਬਈ, ਮੈਨੂੰ ਇਹ ਸਿਆਸਤ ਕਰਨੀ ਹੋਈ ਨਹੀਂ ਹੈ। ਜੇ ਮੈਂ ਜਾ ਕੇ ਉਹ ਲੱਖਾਂ ਰੁਪਈਆਂ ਦੀਆਂ ਦਵਾਈਆਂ ਵੰਡਤੀਆਂ ਤਾਂ ਫੂਲਕਾ ਨੇ ਗਲਤੀ ਕਰਤੀ। ਉਹ ਕਈਆਂ ਲੋਕਾਂ ਨੇ ਮੈਨੂੰ ਪੁੱਛਿਆ, ਦਵਾਈਆਂ ਵੰਡੀ ਜਾਣਗੇ, ਵੋਟਾਂ ਪਾਉਣਗੇ? ਮੈਂ ਕਿਹਾ ਮੇਰਾ ਅਸੂਲ ਨਹੀਂ, ਸਿਆਸਤ ਤਾਂ ਮੈਂ ਪਾਈ ਹੁਣ ਜੁਆਨ ਕੀਤੀ ਆ। ਪਿਛਲੇ 15 ਸਾਲਾਂ ਤੋਂ ਮੈਂ ਪੰਜਾਬ ਦੇ ਵਿੱਚ ਲਗਾਤਾਰ ਸੋਸ਼ਲ ਵਰਕ ਕਰ ਰਿਹਾ, ਲਗਾਤਾਰ ਸੋਸ਼ਲ ਵਰਕ। 2012 ਦੇ ਇਲੈਕਸ਼ਨਾਂ ਦੇ ਵਿੱਚ ਨਸ਼ਿਆਂ ਦੇ ਖਿਲਾਫ 800 ਕਿਲੋਮੀਟਰ ਲੰਬਾ ਮਾਰਚ ਪੰਜਾਬ ਵਿੱਚ ਨਿਕਾਲਿਆ ਸੀ। ਫੱਟੇ ਫੜ ਕੇ ਸਾਰੇ ਪੰਜਾਬ 'ਚ ਘੁੰਮਦੇ ਸੀ, ਸਾਰੇ ਪੰਜਾਬ 'ਚ ਘੁੰਮੇ ਸੀ। ਲੋਕ ਕਹਿੰਦੇ ਸੀ ਇਹ ਸੁਪਰੀਮ ਕੋਰਟ ਦਾ ਵਕੀਲ ਕੀ, ਇਹਦਾ ਦਿਮਾਗ ਖਰਾਬ ਹੋਇਆ, ਫੱਟੇ ਚੱਕ ਕੇ ਇੱਥੇ ਸੜਕ ਤੇ ਤੁਰਿਆ ਫਿਰਦਾ। ਪਰ ਮੈਨੂੰ ਮੇਰੀ ਡਿਊਟੀ ਕਿਸੇ ਨੇ ਨਹੀਂ, ਮੈਂ ਸੋਚਦਾ ਮੇਰੀ ਵਾਹਿਗੁਰੂ ਨੇ ਡਿਊਟੀ ਲਾਈ ਹੈ, ਮੈਂ ਵਾਹਿਗੁਰੂ ਵਾਸਤੇ ਕਰ ਰਿਹਾ, ਆਪਣੇ ਮਾਲਕ ਵਾਸਤੇ ਕਰ ਰਿਹਾ, ਮੈਂ ਇਹੋ ਜਿਹਿਆਂ ਨੂੰ ਖੁਸ਼ ਕਰਨ ਲਈ ਨਹੀਂ ਕਰ ਰਿਹਾ। ਹਰ ਪੰਜਾਬ ਦੇ ਮੁੱਦੇ ਤੇ ਸਿਆਸਤ ਜੁਆਨ ਕਰਨ ਤੋਂ ਪਹਿਲਾਂ ਲੱਗੇ ਹਾਂ। ਇਹੋ ਲੋਕ ਜਿੱਦਾਂ ਸਿਆਸਤ ਦੀਆਂ ਰੋਟੀਆਂ ਸੇਕਦੇ ਸੀ, ਉਹਦੇ ਫੂਲਕਾ ਫੱਟੇ ਫੜ ਕੇ ਸੜਕਾਂ ਤੇ ਫਿਰਦਾ ਸੀ। ਉਹਦੇ ਫੂਲਕਾ ਪਿੰਡਾਂ ਦੇ ਵਿੱਚ ਜਾ ਜਾ ਕੇ ਕੋਚਿੰਗ ਕਲਾਸਿਸ ਚਲਾ ਰਿਹਾ ਸੀ। ਸਰਕਾਰੀ ਸਕੂਲਾਂ ਨੂੰ ਫ੍ਰੀ ਕੋਚਿੰਗ ਮਿਲੇ ਬੱਚਿਆਂ ਨੂੰ, ਉਹ ਕਰ ਰਿਹਾ ਸੀ। ਇਹਨੇ ਤਾਂ ਧੋਖਾ ਦਿੱਤਾ ਪੰਜਾਬ ਨੂੰ। ਕੀ ਲੋੜ ਸੀ ਜਾ ਕੇ ਕੋਚਿੰਗ ਕਲਾਸਾਂ ਚਲਾਉਣ ਦੀ, ਮੁਫਤ ਬੱਚਿਆਂ ਨੂੰ ਪੜ੍ਹਾਉਣ ਦੀ? ਐਦੂ ਵੱਡਾ ਧੋਖਾ ਪੰਜਾਬ ਲਈ ਹੋ ਹੀ ਨਹੀਂ ਸਕਦਾ। ਫੇਰ ਕਹਿੰਦੇ ਇਹ ਤਾਂ ਡਰਪੋਕ ਆ। ਬਿਲਕੁਲ, ਜੇਕਰ ਸੱਜਣ ਟਾਈਟਲਰ ਨੂੰ ਐ ਠੋਕ ਕੇ ਲੈਣ ਵਾਲੇ ਬੰਦੇ ਨੂੰ ਤੁਸੀਂ ਡਰਪੋਕ ਕਹਿੰਦੇ ਹੋ ਤਾਂ ਮੈਂ ਹੈਗਾ, ਠੀਕ ਆ, ਕਹੀ ਜਾਓ, ਕਹੀ ਜਾਓ। ਮੈਨੂੰ ਬਹੁਤ ਦੁੱਖ ਹੋਇਆ ਅੱਜ। ਇਹ 34 ਸਾਲ ਦੀ ਮੇਰੀ ਲੜਾਈ ਦੇ ਵਿੱਚ ਕਦੇ ਇਹੋ ਜਿਹਾ ਕੁਝ ਨਹੀਂ ਹੋਇਆ।
ਅੱਜ ਇਹ ਲੋਕ ਜਿਹੜੇ ਮੇਰੇ ਸਾਥੀ, ਮੈਨੂੰ ਸਾਥੀ ਕਹਿਣ ਵਾਲੇ, ਜਿਨ੍ਹਾਂ ਦੇ ਵਾਸਤੇ ਮੈਂ ਇੰਨਾ ਕੁਝ ਕੀਤਾ, ਹਰ ਮੌਕੇ ਤੇ ਉਹਨਾਂ ਖੜਾ ਹੋਇਆ, ਹਰ ਮੌਕੇ ਤੇ ਖੜਾ ਹੋਇਆ। ਮੈਂ ਅੱਜ ਤੱਕ ਆਪਣੀ ਪਾਰਟੀ ਦੇ ਕਿਸੇ ਵੀ ਲੀਡਰ ਨੇ ਜਦੋਂ ਸਰਕਾਰ ਤੇ ਅਟੈਕ ਕੀਤਾ ਹੋਵੇ, ਮੈਂ ਚਾਹੇ ਉਹਦੇ ਨਾਲ ਸਹਿਮਤ ਹਾਂ ਜਾਂ ਨਹੀਂ ਸਹਿਮਤ, ਮੈਂ ਅਟੈਕ ਨੂੰ ਖੁੰਢਾ ਨਹੀਂ ਕੀਤਾ ਕਦੇ, ਕਦੇ ਨਹੀਂ ਖੁੰਢਾ ਕੀਤਾ। ਅੱਜ ਜਦੋਂ ਕਿ ਚਾਹੀਦਾ ਸੀ ਕਿ ਇਹ ਪ੍ਰੈਸ਼ਰ ਹੁੰਦਾ ਪੰਜੇ ਦੇ ਪੰਜੇ ਮਿਨਿਸਟਰਾਂ ਦੇ ਉੱਤੇ, ਮੇਰਾ ਮਕਸਦ ਸੀ ਕਿ ਅਕਾਲੀ ਲੀਡਰ ਜਾਗਦੀ ਜ਼ਮੀਰ ਵਾਲੇ ਜਿਹੜੇ ਅਕਾਲੀ ਬੈਠੇ ਆ, ਅਕਾਲੀ ਜਿਹੜੇ ਜਾਗਦੀ ਜ਼ਮੀਰ ਵਾਲੇ ਬੈਠੇ ਆ ਅਕਾਲੀ ਦਲ ਵਿੱਚ, ਉਹਨਾਂ ਨੂੰ ਇਹ ਸੁਨੇਹਾ ਪਹੁੰਚਾਉਣਾ। ਉਹ ਕੋਈ ਆਪਣੇ ਐਮਐਲਏ ਤੋਂ ਅਸਤੀਫਾ ਦੇ ਸਕਦਾ, ਤੁਸੀਂ ਆਪਣੇ ਅਹੁਦਿਆਂ ਤੋਂ ਕਿਉਂ ਨਹੀਂ ਦੇ ਸਕਦੇ? ਤੁਹਾਨੂੰ ਗੁਰੂ ਨਾਲ ਪਿਆਰ ਨਹੀਂ? ਪਰ ਇਹਨਾਂ ਲੋਕਾਂ ਨੇ ਨਾ ਫਲੈਟ ਕਰਤਾ, ਫਲੈਟ। ਪਤਾ ਨਹੀਂ ਕੀ ਮਨ ਆ, ਕੀ ਮਕਸਦ ਆ, ਕੀ ਨਹੀਂ, ਕਿਹਦੇ ਕਰਕੇ ਕਰ ਰਿਹਾ, ਕਿਉਂ ਕਰ ਰਿਹਾ, ਮੈਨੂੰ ਤਾਂ ਸਮਝ ਨਹੀਂ ਆ ਰਹੀ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਮੈਂ ਆਪਣੀ ਪੋਜੀਸ਼ਨ ਤੁਹਾਡੇ ਨਾਲ ਕਲੀਅਰ ਕਰਨੀ ਸੀ, ਮੈਂ ਕਰਤੀ।
ਚਲੋ ਵੀ Australia, Australia, Australia.
Sydney, Melbourne, Sydney, Melbourne. ਆ ਵੀ ਕਿੱਥੇ ਜਾਣਾ?
ਜਾਣਾ ਸਿਡਨੀ, ਪਰ 5.5 ਬੈਂਡ।
5.5 ਬੈਂਡ ਥੋੜੇ ਹੁੰਦੇ। ਚੱਲ ਚੱਲ, 5.5 ਬੈਂਡ ਨਾਲ ਸਿਡਨੀ ਚੱਲ।
ਚਲੋ ਆਸਟ੍ਰੇਲੀਆ।
ਜਾਣਾ ਤਾਂ ਮੈਲਬਨ ਆ, ਪਰ 5 ਸਾਲ ਦਾ ਗੈਪ ਆ।
ਨਹੀਂ ਭਾਜੀ, 5 ਸਾਲ ਦੀ ਗੱਲ ਨਹੀਂ ਬਣਨੀ।
ਚਲੋ ਵੀ ਚਲੋ।
ਸਿਡਨੀ ਜਾਣਾ, ਪਰ ਗੈਪ 2 ਸਾਲਾਂ ਦਾ।
2 ਸਾਲ ਦਾ ਗੈਪ, ਐਲੀਜੀਬਿਲਟੀ ਹੈਗੀ, ਚੱਲ ਬੈਠ ਜਾ ਕੇ।
Australia, Australia.
Melbourne ਜਾਣਾ ਜੀ, ਪਰ 51% ਆਏ।
ਉਹ 50 ਵੀ ਚੱਲਣਗੇ। ਚਲੋ ਚਲੋ ਚਲੋ।
ਚਲੋ ਯਾਰ, ਢਿੱਲੇ ਕਿਉਂ ਬੈਠੇ ਹੋ?
ਕਾਲਾ ਕਿਉਂ ਪੈਣਾ?
ਉਹ ਕਾਲੇ ਦੇ ਪੈਣੇ, ਬਾਹਰ ਬਹੁਤ ਸਾਰੇ ਸਟੂਡੈਂਟ ਆ, ਅਗਲਾ ਫੇਰਾ ਵੀ ਲਾਣਾ।
ਚਲੋ ਵੀ Australia, Australia, Australia.
Vinay Hari Education Consultant, SCO 7374 ਤੇ 75, ਸੈਕਟਰ 17D, Chandigarh. Contact 0181 5044 999।